ਤੇ ਆਓ ਜੀ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਸਵੇਰੇ ਸਵੇਰੇ ਪਹਿਲਾਂ ਆ ਗਏ ਮੋਟਰ ਤੇ ਮੇਥੇ ਤੋੜਨ ਵਾਸਤੇ, ਕਿਉਂ ਅੱਜ ਮੇਥੇ ਵਾਲੀਆਂ ਖਾਵਾਂਗੇ। ਤੇ ਆਪਣੇ ਆਲੂ ਲੱਗਿਆ ਹੋਇਆ, ਇਹ ਹੈਗਾ ਐਲ ਆਰ ਬੀਜ, ਤੇ ਉਹ ਬਾਕੀ ਆ ਘਰ ਦਾ ਬੀਜ ਤਾਂ ਕੀ ਉਧਰਲੇ ਪਾਸੇ ਹੋ ਗਿਆ, ਪਰ ਆਪਣਾ ਇੱਧਰਲੇ ਪਾਸੇ ਰਹਿ ਗਿਆ ਔਲੀਆਂ 'ਚ। ਆ ਐਲ ਆਰ ਵਧੀਆ ਹੋਇਆ। ਤੇ ਬਾਕੀ ਆ ਮਟਰ ਲੱਗੇ ਹੋਏ ਚੱਕ। ਮੇਥੇ ਦਿਖਾਈ ਜਿਹੜੇ ਤੋੜੇ ਆ ਵੀਰੇ।
ਲਓ ਜੀ, ਕਰੋ ਜੀ ਚੈੱਕ ਮੇਥੇ।
ਲਿਫਾਫਾ ਭਰ ਲਿਆ ਪੂਰਾ।
ਤੇ ਧਨੀਆ ਤੋੜਾਂਗੇ ਜੀ ਹੁਣ।
ਬਾਕੀ ਹੁਣ ਧਨੀਆ ਤੋੜਦੇ ਆ, ਧਨੀਆ ਤੋੜ ਕੇ ਤੁਹਾਨੂੰ ਦਿਖਾਉਂਦੇ ਆ। ਆਪਣਾ ਲਸਣ ਲੱਗਿਆ ਹੋਇਆ, ਲੈ ਫੜ Vlog ਬਣਾ।
ਲੈ ਫਿਰ Vlog ਬਣਾ ਲਾ। ਹਾਂ, ਲਸਣ ਲੱਗਾ ਹੋਇਆ। ਤੇ ਤੂੰ ਆਪਣਾ ਉਹ ਕਰ, ਧਨੀਆ ਤੋੜ। ਲਓ ਜੀ, ਚੈੱਕ ਕਰ ਸਕਦੇ ਹੋ। ਇੱਕ ਤਾਂ ਜੀ ਸਵੇਰੇ ਸਵੇਰੇ ਉਸ ਬਹੁਤ ਪਈ ਵੀ ਹੁੰਦੀ ਆ। ਤੇ ਦੇਖੋ ਜੀ ਤੁਸੀਂ ਕੀ ਕੁਝ ਬਣਦਾ। ਤੇ ਲਓ ਜੀ ਮਿੱਤਰੋ, ਵੱਢ ਰਿਹਾ ਮੁੰਡਾ ਧਨੀਆ, ਤੇ ਕਰ ਸਕਦੇ ਚੈੱਕ ਆਊਟ। ਤੇ ਇੱਕ ਸੈਕਿੰਡ ਦਿਓ ਜੀ ਮੈਨੂੰ, ਮੈਂ ਇੱਕ ਫੋਨ ਜੇਬ 'ਚ ਪਾ ਲਾਂ ਤੇ ਵਲੌਗਿੰਗ ਚੱਲਦੀ ਰਹੂ ਨਾਲ ਦੀ ਨਾਲ। ਤੇ ਤੁਸੀਂ ਚੈੱਕ ਆਊਟ ਕਰਿਓ ਜੀ। ਤੇ ਮੌਸਮ ਦੇਖੋ, ਲਓ ਜੀ, ਕਰੋ ਜੀ ਮੁੰਡੇ ਚੈੱਕ।
ਸਤਿ ਸ੍ਰੀ ਅਕਾਲ ਜੀ। ਤੇ ਲੋ ਜੀ, ਦੂਜੀ ਮੋਟਰ ਤੇ ਆਪਾਂ ਪਹੁੰਚ ਗਏ। ਤੇ ਕੱਲ ਆਪਾਂ ਰੋਟਾਵੇਟਰ ਫੇਰਿਆ ਦਾ ਪਤਾ ਹੈ ਤੁਹਾਨੂੰ। ਤੇ ਬਾਕੀ ਅੱਜ ਸੁਹਾਗੇ ਨਾਲ ਸੈਟਿੰਗ ਕਰਾਂਗੇ ਜਾਂ ਉੱਚਾ ਨੀਵਾਂ ਭਰ ਕੇ।
ਆਪਾਂ ਨਾ ਜੀ ਪਾਰਕ ਲਿਆਉਣਾ ਸੀਗਾ ਤੇ ਡੈਡੀ ਕਹਿੰਦਾ ਵੀ ਮੈਂ ਆਪੇ ਲੈ ਆਉਂਗਾ, ਤਾਂ ਕਰਕੇ ਖੜਿਆ, ਨਹੀਂ ਤਾਂ ਜੀ ਪਾਰਕ ਦਾ ਕੰਮ ਆਪਾਂ ਕੱਦਾ ਚੱਕ ਦਿੰਦੇ ਫੱਟੇ।
ਹੂੰ।
ਤੇ ਆਹ ਦੇਖੋ ਮਿੱਤਰੋ, ਕੁਲਚੇ ਖਾ ਕੇ ਨਿੰਬੂ ਸੁੱਟੇ ਪਏ ਨੇ।
ਤੇ ਬਾਕੀ ਆਹਾ ਆਪਣੀ ਕਣਕ ਚੈੱਕ ਕਰੋ, ਕਣਕ ਹੋ ਗਈ।
ਅਮਰੂਦ ਹੋ ਗਿਆ ਆਪਣਾ,
ਕੱਲ ਜਿਵੇਂ ਦੇਖ ਰਹੇ ਤੇ ਕੁਛ ਨਹੀਂ ਤਾਂ ਦਿਖ ਰਿਹਾ ਤਾਂ,
ਅੱਜ ਦੇਖੋ ਕਿੰਨੀ ਨਿਕਲੀ। ਤੇ ਇੱਧਰ ਅਮਰੂਦ ਦੇਖੋ ਜੀ ਆਪਣਾ।
ਤੇ ਬਾਕੀ ਹੁਣ ਅੱਜ ਬੀਜਾਂਗੇ ਆਪਾਂ ਸ਼ਲਗਮ
ਸ਼ਲਗਮ ਲਾਉਣੀ ਆ ਮਿੱਤਰੋ, ਸ਼ਲਗਮ।
ਸ਼ਲਗਮ। ਤੇ ਬਾਕੀ ਅੱਜ ਦੇਖਦੇ ਆਂ ਰੋਟਾਵੇਟਰ ਤੇ ਸੁਹਾਗਾ ਲਿਆਵਾਂਗੇ ਇਕੱਠੇ ਹੋ। ਤੇ ਬਾਕੀ ਆ ਵੇ ਇੱਧਰ ਹੈਗਾ ਤੂੜੀ ਵੇਚਣੇ ਵਾਲਾ।
ਨਾਲ ਵੀਰੇ ਠੰਡ ਲਾਡੇ ਤੇ ਫਟਾਫਟ ਬਣ ਲਿਆ।
ਤੇ ਚਲੋ ਬਾਕੀ ਹੁਣ ਅੱਗੇ ਦਿਖਾਉਂਦੇ ਆ।
ਤੁਹਾਨੂੰ ਦੰਨਿਆਂ ਨਾਲ ਦੀ ਨਾਲ ਅਪਡੇਟ, ਤੇ ਬਣੇ ਰਹੋ ਜੀ ਸਾਡੇ Vlog ਨਾਲ। ਤੇ ਅੱਜ ਚੈਲੰਜ ਦਾ ਦਿਨ ਹੈਗਾ ਦੂਜਾ, ਤੇ ਲਗਾਤਾਰ ਤੀਹ ਦਿਨ Vlog ਪਾਉਣੇ ਨੇ। ਤੇ ਵੀਡੀਓ ਲਾਈਕ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।
ਤੇ ਹੁਣ ਆਪਾਂ ਘਰੇ ਆ ਕੇ ਖਾਵਾਂਗੇ ਮੇਥੇ ਵਾਲੀ ਰੋਟੀ, ਜਿਵੇਂ ਤੁਹਾਨੂੰ ਪਤਾ ਜਿਵੇਂ ਮੇਥੇ ਤੋੜ ਕੇ ਲਿਆਏ ਤੇ ਤੇ ਬਾਕੀ ਮੇਥੇ ਵਾਲੀ ਰੋਟੀ ਖਾ ਖੂ ਕੇ ਫਿਰ ਆਪਾਂ ਆਵਾਂਗੇ, ਸੁਹਾਗਾ ਲਿਆਵਾਂਗੇ ਇੱਥੇ।
ਹਾਂਜੀ,
ਤੇ ਚਲੋ ਬਾਕੀ
ਸੁਹਾਗਾ ਰੋਟਾਵੇਟਰ ਮਾਰ ਕੇ ਫੇਰ ਆਪਾਂ ਨੇ ਜੀ ਉਹ ਤੋਂ ਬਾਅਦ ਲੱਗ ਲੰਘ ਜਾਣਾ ਜੀ ਇਹਦੀ ਭੂਆ ਗੱਲ ਨੂੰ। ਤੇ ਪਹਿਲਾਂ ਆਪਾਂ ਇਹਦੀ ਮਾਸੀ ਕੋਲ ਫੜਾਉਣਾ ਸੂਟ ਸਿਉਣਾ, ਤੇ ਇਹਦੀ ਮਾਸੀ ਆਪਾਂ ਨੂੰ ਉਨੱਤੀ ਤਰੀਕ ਨੂੰ ਦੇ ਦੂ, ਕਿਉਂਕਿ ਤੀਹ ਤਰੀਕ ਨੂੰ ਵਿਆਹ ਏ ਤੇ ਅਠਾਈ ਤਰੀਕ ਨੂੰ ਹੈਗੀ ਆ ਜਾਗੋ। ਉੱਥੇ ਦਾ ਵੀ Vlog ਤੁਹਾਡੇ ਕੋਲ ਆਊਗਾ। ਤੇ ਵਧੀਆ ਲੱਗਦੀਆਂ ਨੇ ਵੀਡੀਓ ਦਾ ਵੀਡੀਓ ਲਾਈਕ ਤੇ ਸਬਸਕ੍ਰਾਈਬ ਕਰਿਓ। ਤੇ ਤਾਂ ਕਰਕੇ ਵੀਰੋ ਬੇਨਤੀ ਆ, ਤੇ ਸਾਨੂੰ ਵੀ ਉੱਪਰ ਚੱਕੋ ਮਿੱਤਰੋ ਹੁਣ। ਤੇ ਤੁਸੀਂ ਸਾਡਾ ਫਨੀ ਵਲੌਗਸ ਵਾਲਾ ਚੈਨਲ ਵੀ ਅਸੀਂ ਨੇ ਤੁਹਾਨੂੰ ਦਿੱਤਾ ਪਿਛਲੀ ਵੀਡੀਓ 'ਚ, ਸਾਡੀ ਜ਼ਰੂਰ ਸਪੋਰਟ ਕਰਿਓ ਜੀ।
ਤੇ ਬਾਕੀ ਰੱਬ ਸੁੱਖ ਰੱਖੇ, ਆਪਾਂ ਸਵਾ ਨੂੰ ਵੀ ਜਾਵਾਂਗੇ, ਉੱਥੇ ਵੀ ਤੁਹਾਨੂੰ ਬਲੌਗਸ ਚੈੱਕ ਕਰਾਵਾਂਗੇ, ਪਾਏ ਕਰਾਂਗੇ।
ਹਾਂ, ਵੀਡੀਓ ਬਸ ਲਾਈਕ ਕਰਦੇ ਰਹੋ ਤੇ ਵਿਊਆਂ ਦੀ ਨੇਰੀ ਲਿਆ ਦਿਓ ਮਿੱਤਰੋ।
ਨੇਰੀ ਨੇਰੀ। ਤੇ ਚਲੋ ਬਾਕੀ ਤੇ ਆਓ ਜੀ, ਆਪਾਂ ਦੂਜੀ ਮੋਟਰ ਤੇ ਪਹੁੰਚ ਚੁੱਕੇ ਸੀਗੇ। ਕਿ ਕਣਕ ਦੇਖਣੀ ਸੀ ਕਿ ਨਿਕਲੇ ਕਿ ਨਹੀਂ, ਖਾਸ ਹੀ ਨਿਕਲੇ ਬਾਬਿਓ, ਚੈੱਕ ਕਰੋ।
ਤੇ ਆਹ ਭੋਰ ਚ ਨਹੀਂ ਨਿਕਲੀ ਉਹ ਤੋਂ ਆਹ ਵਾਲੇ ਚ।
ਜਿਹਦੇ ਟਾਇਰ ਲੰਘਿਆ ਹੋਇਆ ਇੱਥੇ ਨਿਕਲੀ ਤਾਂ ਹੈਗਾ, ਟਾਇਰ ਨੇ ਦਬਾਤੀ ਉਹ। ਬਾਕੀ ਇੱਧਰ ਚੈੱਕ ਕਰੋ।
ਉਹ ਜੀ ਮਿੱਤਰੋ, ਜਿਵੇਂ ਤੁਹਾਨੂੰ ਦੱਸੇ ਸਵੇਰੇ ਮਾਰਾਂਗੇ ਸੁਹਾਗਾ, ਤੇ ਇੱਕ ਟਰੈਕਟਰ ਮਗਰ ਆਪਾਂ ਲਿਆਏ ਰੋਟਾਵੇਟਰ ਤੇ ਦੂਜੇ ਮਗਰ ਲਿਆਏ ਸੁਹਾਗਾ। ਤੇ ਕਰੋ ਜੀ ਚੈੱਕ ਆਊਟ। ਤੇ ਇਹ ਤੋਂ ਬਾਅਦ ਉਰੇ ਸ਼ਲਗਮ ਬੀਜਣੇ ਨੇ, ਤੇ ਦੇਖੋ ਜੀ ਕੀ ਕੁਝ ਬਣਦਾ। ਲਓ ਜੀ, ਖੇਤ ਉੱਚਾ ਨੀਵਾਂ ਬਹੁਤ ਹੀ, ਕਰੋ ਜੀ ਚੈੱਕ ਆਊਟ ਸਾਰਾ ਕੁਝ। ਉਹ ਜੀ ਮਿੱਤਰੋ, ਦੇਖੋ ਬਣ ਰਹੀ ਆ ਗੱਲਬਾਤ। ਪਿਛਲੇ Vlog ਜਿਹੜਾ ਕੱਲ ਪਾਇਆ ਸੀ ਤੁਸੀਂ ਚੈੱਕ ਆਊਟ ਕਰਿਆ ਹੋਣਾ, ਖੇਤ ਬਹੁਤ ਉੱਚਾ ਨੀਵਾਂ ਸੀ ਤੇ ਉਹਦੇ ਕਰਕੇ ਸੁਹਾਗੇ ਦੀ ਖੇਚਲਾ ਕਰਨੀ ਪਈ ਆ। ਤੇ ਦੇਖੋ ਜੀ ਤੁਸੀਂ ਹੁਣ ਪੂਰੀ ਗੱਲਬਾਤ ਬਣਦੀ ਆ, ਤੇ ਇਹ ਤੋਂ ਬਾਅਦ ਆਪਾਂ ਬੀਜਾਂਗੇ ਮਿੱਤਰੋ ਸ਼ਲਗਮ ਇਹਦੇ ਵਿੱਚ।
ਤੇ ਆਓ ਜੀ ਆਪਾਂ ਵੀ ਮਾਰ ਕੇ ਵੀਡੀਓ ਚ ਆ ਜਾਈਏ, ਆਪਾਂ ਵੀ ਬੋਲ ਪਏ ਮਾੜਾ ਜਿਹਾ ਦੋ ਸ਼ਬਦ। ਤੇ ਉੱਧਰ ਚੱਲ ਰਿਹਾ ਤੇ ਆਪਾਂ ਉਤਰਿਆ ਤੇ ਥੱਲੇ ਮਾਰ ਕੇ ਚਲੋ ਅੰਕਲ ਕਰ ਦੇਣਗੇ ਸੈਟਿੰਗ ਜੀ। ਤੇ ਬਾਕੀ ਅੱਜ ਮੈਂ ਕੱਲ ਦਿਖਾਇਆ ਤਾਂ ਤੁਹਾਨੂੰ ਬੀਜ, ਤੇ ਬਾਕੀ ਚੱਲ ਰਿਹਾ। ਉਸ ਤੋਂ ਬਾਅਦ ਆਪਾਂ ਹੁਣ ਬਸ ਛਿੱਟਾ ਦੇ ਕੇ ਇਹ ਸੁਆਹ ਰੋਟਾਵੇਟਰ ਫੇਰ ਦਾਂਗੇ ਤੇ ਬਸ ਬਾਕੀ ਫਿਰ ਕੰਮ ਨਿਬੜ ਜੂ। ਤੇ ਉੱਧਰ ਲੱਗਿਆ ਹੋਇਆ ਚੈੱਕ ਕਰੋ, ਬਸ ਵੇੜ ਕੇ ਬਸ ਫਿਰ ਆਪਾਂ ਉੱਧਰ ਵੀ ਜਾਣਾ ਭੂਆ ਆਉਣਾ ਕਣੀ। ਤੇ ਬਸ ਚਲੋ ਵੇੜ ਕੇ ਫਿਰ ਤੁਹਾਨੂੰ ਮਿਲਦੇ ਆ ਅੱਗੇ। ਤੇ ਲੋ ਜੀ ਕਰੋ ਚੈੱਕ, ਬਣਦੀ ਆ ਗੱਲ ਪੂਰੀ। ਤੇ ਬਸ ਹੁਣ ਆਪਾਂ ਛਿੱਟਾ ਮਾਰ ਕੇ ਸ਼ਲਗਮ ਦਾ ਤੇ ਬਸ ਰੋਟਾਵੇਟਰ ਫੇਰ ਦਾਂਗੇ ਪੋਲਾ ਪੋਲਾ ਜੀ। ਤੇ ਚਲੋ ਬਾਕੀ ਦੇਖਦੇ ਆ ਕੀ ਬਣਦਾ।
ਸਾਰਾ ਲਾਉਣਾ ਲੈ ਫੜ, ਹੋਰ ਲੈ ਲਾ।
ਤੇ ਲੋ ਜੀ ਆਪਣਾ ਨਾਮ ਲੈ ਕੇ ਕਰਤਾ ਛਿੱਟਾ ਸ਼ੁਰੂ।
ਇਹ ਵੀ ਉਹੀ ਹੈ ਨਾ।
ਤੇ ਲੋ ਜੀ ਰੋਟਾਵੇਟਰ ਦਾ ਵੀ ਕੰਮ ਸ਼ੁਰੂ ਕਰਤਾ, ਬਸ ਰੋਟਾਵੇਟਰ ਫੇਰ ਕੇ ਬਸ ਕੰਮ ਨਿਬੜ ਜਾਣਾ। ਬਾਈ ਤੋਂ ਬਾਅਦ ਆਪਾਂ ਚੱਲਦੇ ਆਂ ਭੂਆ ਕੋਲ ਨੂੰ। ਉੱਥੇ ਜਿਵੇਂ ਤੁਹਾਨੂੰ ਦੱਸਿਆ ਸੀਗਾ ਕੋਠੀ ਦਾ ਉਦਘਾਟਨ ਆ, ਤਾਂ ਕਰਕੇ ਉੱਥੇ ਭੋਗ ਪਾਣਾ, ਤਾਂ ਕਰਕੇ ਉੱਥੇ ਨੂੰ ਜਾਣਾ। ਤੇ ਬਸ ਬਾਕੀ ਹੁਣ ਚੱਲਦੇ ਆਂ ਰੋਟਾਵੇਟਰ ਫੇਰ ਕੇ। ਚਲੋ ਜੀ ਚੈੱਕ ਕਰੋ, ਜਮਾ ਤੋਂ ਮਾੜੀ ਮਾੜੀ ਮਿੱਟੀ ਪੱਟ ਰਿਹਾ, ਬਸ ਥੋੜਾ ਥੋੜਾ ਮਿੱਟੀ ਪੱਟਣ ਦੀ ਲੋੜ ਆ ਜੀ। ਬਸ ਫੇਰ ਕੇ ਫਿਰ ਚੱਲਦੇ ਆਂ ਆਪਾਂ। ਤੇ ਲੋ ਜੀ ਬਸ ਨਵੇੜ ਦਾ ਕੰਮ, ਇੱਕ ਗੇੜਾ ਰਹਿ ਗਿਆ ਬਸ। ਚੈੱਕ ਕਰੋ, ਬਸ ਥੋੜਾ ਥੋੜਾ ਰੱਖ ਕੇ ਫੇਰ ਆਪਾਂ ਮਾੜਾ ਮਾੜਾ ਤੇ ਬਸ ਬਾਕੀ ਨਿਬੜ ਗਿਆ। ਤੇ ਬਸ ਹੁਣ ਕੱਢਦੇ ਆਂ ਟਰੈਕਟਰ ਬਾਹਰ, ਇੱਕ ਗੇੜਾ ਦੇ ਕੇ ਫਿਰ ਚੱਲਦੇ ਆਂ, ਦੇਖਦੇ ਆਂ ਜੇ ਭੂਆ ਕੋਲ ਜਾਣਾ ਚੱਲਾਂਗੇ। ਬਾਕੀ ਚੱਲ ਤੁਹਾਨੂੰ ਦੱਸਦੇ ਆਂ ਅੱਗੇ ਅੱਗੇ ਕੀ ਬਣਦਾ।
ਤੇ ਚੱਕੋ ਹੀ ਕੰਮ ਨਿਬੇੜਤਾ ਤੇ ਬਸ ਹੁਣ ਚੱਲਾਂਗੇ ਘਰ ਨੂੰ ਆਪਾਂ। ਨਿਬੜ ਗਿਆ ਬਾਬਿਆ?
ਯਾ ਮੈਂ
ਤੇ ਹੁਣ ਘਰ ਨੂੰ ਚੱਲਦੇ ਆਪਾਂ ਮੁੰਡਿਓ। ਤੇ ਲੋ ਜੀ, ਹੱਕ ਤਾਂ ਆਪਾਂ ਭੂਆ ਕਣੀ ਨੂੰ ਗੱਡੀ ਤੇ ਆ ਬੈਠਾ ਚੋਬਰ।
ਆਪਾਂ ਹੱਕ ਤਾਂ ਭੂਆ ਕੰਨੀ ਨੂੰ ਗੱਡੀ ਨਹੀਂ, ਆਪਾਂ ਹੱਕ ਤੀ ਗੱਡੀ।
ਤੇ ਜਿਵੇਂ ਬਾਬੇ ਆ ਕਹਿੰਦਾ ਬਸ ਉਵੇਂ ਸਮਝ ਲਓ, ਠੀਕ ਹੁੰਦਾ ਉਸਤਾਦ ਜੀ। ਤੇ ਬਾਕੀ ਚਲੋ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ ਆ ਆਪਣਾ ਕਿ ਹਿਸਾਬ ਕਿਤਾਬ ਆ ਕਿ ਨਹੀਂ। ਚਲੋ ਬਾਕੀ ਚੱਲਦੇ ਆ। ਤੇ ਲੋ ਜੀ, ਰਸਤੇ 'ਚ ਕੇਲੇ ਤੇ ਸੰਤਰੇ ਫੜ ਲਏ ਤੇ ਬਸ ਹੁਣ ਫੇਰ ਹੱਕ ਦਿੰਨੇ ਆ ਰੱਬ ਦਾ ਨਾਮ ਲੈ ਕੇ ਭੂਆ ਕਣੀ ਨੂੰ, ਤੇ ਪੱਕੇ ਉੱਥੇ ਜਾ ਕੇ ਮਿਲਦੇ ਆ ਤੁਹਾਨੂੰ। ਤੇ ਆਓ ਜੀ, ਤੇ ਪਹੁੰਚ ਗਏ ਹੁਣ ਆਪਾਂ ਭੂਆ ਕੋਲ। ਚੈੱਕ ਕਰੋ, ਦੋਹਾਂ ਦੇ ਇਕੱਠੀਆਂ ਕੋਠੀਆਂ, ਇਕੱਠੀਆਂ ਕੋਠੀਆਂ। ਤੇ ਬਾਕੀ ਬਾਹਰ ਵੀ ਇਹ ਹਲੇ ਤਿਆਰੀ ਹੋ ਰਹੀ ਹੈ ਇਹਦੀ, ਰੰਗ ਰੁੰਗ ਹੋਣਾ। ਪਾਠ ਦੀ ਤਰੀਕ ਪਹਿਲਾਂ ਕਰਤੀ, ਤਾਂ ਕਰਕੇ ਜਿਹੜੇ ਮਤਲਬ ਬੰਦੇ ਲੱਗੇ ਹੋਏ ਤੇ ਉਹ ਆਪਣੇ ਭਈਏ ਤੇ ਮਤਲਬ ਉਹ ਗਏ ਹੋਏ ਆ ਆਪਣੇ ਦੇਸ਼, ਯੂਪੀ ਜਾਪੀ ਗਏ ਹੋਏ ਆ, ਤਾਂ ਕਰਕੇ ਉਹ ਹੋ ਗਿਆ।
ਉਹ ਵਿਚਾਰਾ ਜਾ ਰਿਹਾ ਉੱਪਰ ਟੋਕਾ ਕਰਨ ਲੱਗਿਆ ਉਹ ਉੱਥੇ ਟੋਕਾ ਕਰਨ।
ਤੇ ਬਾਕੀ ਇੱਧਰ ਤੇ ਬਾਕੀ ਚਲੋ ਤੁਹਾਨੂੰ ਅੱਗੇ ਦਿਖਾਵਾਂਗੇ। ਤੇ ਲੋ ਜੀ, ਬੈਠੇ ਆ ਵਿਹਲੜ। ਤੇ ਬਾਕੀ ਉਹ ਚੱਲ ਰਿਹਾ ਕੰਮ ਬਾਹਰ, ਰੌਲਾ ਪੈ ਰਿਹਾ ਪੂਰਾ। ਤੇ ਬਾਕੀ ਚਲੋ ਉੱਪਰ ਜਾ ਕੇ ਦਿਖਾਉਂਦੇ ਆ ਤੁਹਾਨੂੰ ਮਾਹੌਲ ਚਾਲ। ਚਲੋ ਚੈੱਕ ਕਰੋ ਮੁੰਡਿਓ, ਤੇ ਆਪਾਂ ਆ ਗਏ ਤੇ ਸਨੌਰ ਖਾਣ ਵਾਸਤੇ, ਖਾਣ ਪੀਣ ਵਾਸਤੇ।
ਫਿਰ ਅਸੀਂ ਕਰ ਰਹੇ ਹਾਂ ਵੀਰੇ।
ਚਾਂਪ ਖਾਂਦੇ ਆ ਵੀਰੇ ਆਪਾਂ, ਆਰਡਰ ਲਾ ਰੱਖਿਆ ਤੇ ਕੋਲਡ ਡਰਿੰਕ ਆ ਗਈ। ਬਾਕੀ ਚੈੱਕ ਕਰੋ। ਤੇ ਲੋ ਜੀ, ਆਪਾਂ ਬਸ ਚਾਂਪ ਖਾ ਕੇ ਹੁਣ ਹੱਕ ਤਾਂ ਆਪਣਾ ਪੁੰਨੀਆਂ ਨੂੰ, ਜਿੱਥੇ ਆਪਾਂ ਆਏ ਹੋਏ ਆ ਮਤਲਬ ਭੂਆ ਕੋਲ। ਤੇ ਬਾਕੀ ਆ ਬੈਠੇ ਚੋਬਰ, ਪਿੱਛੇ ਪਈ ਆ ਦਰੀਆਂ ਦੁਰੀਆਂ। ਤੇ ਬਾਕੀ ਬਸ ਘਰਾਂ ਜਾ ਕੇ ਮਿਲਦੇ ਆ ਤੁਹਾਨੂੰ। ਬਾਕੀ ਘਰੇ ਆ ਕੇ Vlog the and ਕਰਦੇ ਆ ਜੀ। ਤੇ ਚਲੋ ਘਰ ਨੂੰ।
ਮਾੜੀ ਦਵਾਈ ਦਵਾ ਦੀ ਮੈਨੂੰ।
ਤੇ ਬਾਕੀ ਇਹਨੂੰ ਦਵਾਈ ਦਵਾ ਦਈਏ ਰਸਤੇ 'ਚ ਜਾਂਦੇ ਹੋਏ। ਤੇ ਬਾਕੀ ਚਲੋ ਅੱਗੇ ਦਿਖਾਉਂਦੇ ਆ ਤੁਹਾਨੂੰ ਡਾਕਟਰ ਕੋਲ। ਤੇ ਲੋ ਜੀ, ਬਾਕੀ ਆਪਾਂ ਦਵਾਈ ਵੀ ਲੈ ਲਈ। ਤੇ ਚਲੋ ਬਾਕੀ ਚੱਲਦੇ ਆ, ਚਲੋ ਜੀ। ਤੇ ਚਲੋ ਬਾਕੀ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ।
ਤੇ ਮਿੱਤਰੋ, ਮਿਲਦਾ ਜੀ ਤੁਹਾਨੂੰ ਨੈਕਸਟ Vlog ਦੇ ਵਿੱਚ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ ਜੀ, ਬਾਏ ਬਾਏ।